ਕਦੀ ਤੁਸੀਂ ਸੋਚਿਆ ਕਿ ਸਿੱਧੂ ਮੂਸੇਵਾਲਾ, ਐਲਨ ਮਸਕ ਜਾਂ ਟੂਪਾਕ ਵਰਗੇ ਬੰਦਿਆਂ ਨੇ ਇੰਨੇ ਘੱਟ ਟਾਈਮ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਤੇ ਫੇਮ ਕਿੱਦਾਂ ਕਮਾਇਆ, ਜਿੱਥੇ ਕਿ ਉਹਨਾਂ ਦੀ ਕਮਾਈ ਦਾ ਇੱਕ ਪਰਸੈਂਟ ਵੀ ਬਣਾਉਣ ਲਈ ਇੱਕ ਆਮ ਬੰਦੇ ਨੂੰ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ? ਆਜੋ ਸਮਝਾਵਾਂ ਤੁਹਾਨੂੰ ਲਾਜ਼ ਆਫ universe, ਜਿਹਦੇ ਨਾਲ ਤੁਸੀਂ ਆਪਣੀ ਡ੍ਰੀਮ ਕਾਰ, ਡ੍ਰੀਮ ਹਾਊਸ ਜਾਂ ਜੋ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਾਉਣਾ ਚਾਹੁੰਦੇ ਹੋ, ਉਹਨੂੰ ਕਿੱਦਾਂ ਆਪਣੇ ਵੱਲ ਅਟਰੈਕਟ ਕਰ ਸਕਦੇ ਹੋ। ਨੰਬਰ ਇੱਕ ਤੇ ਲਾਅ ਆਫ ਡਿਵਾਈਨ ਵਨਨੈਸ। ਇਸ ਲਾਅ ਦੇ ਐਂਡ ਤੱਕ ਤੁਸੀਂ ਇਹ ਸਮਝੋਗੇ ਕਿ ਅਸੀਂ ਸਾਰੇ ਇੱਕ ਦੂਜੇ ਨਾਲ ਕਿਵੇਂ ਕਨੈਕਟਡ। ਇਸ ਚੀਜ਼ ਨੂੰ ਸਿੱਧੂ ਮੂਸੇਵਾਲਾ ਬਹੁਤ ਪਹਿਲਾਂ ਹੀ ਸਮਝ ਗਿਆ ਸੀ ਕਿ ਅਸੀਂ ਸਾਰੇ ਇੱਕੋ ਰੱਬ ਦੇ ਬੰਦੇ ਆ, ਤੇ ਜੇ ਅੱਜ ਆਪਾਂ ਕਿਸੇ ਦਾ ਹੱਥ ਫੜ ਕੇ ਉਹਨੂੰ ਅੱਗੇ ਵਧਣ 'ਚ ਹੈਲਪ ਕਰਾਂਗੇ ਤੇ ਕੱਲ ਨੂੰ universe ਸਾਨੂੰ ਰਿਵਾਰਡ ਕਰੂਗਾ ਅੱਗੇ ਵਧਣ ਦੇ ਲਈ। ਇਹਦਾ ਮਤਲਬ ਹੈਗਾ ਕਿ ਸਾਰੇ ਲੋਕ ਜਾਂ ਫਿਰ ਆਬਜੈਕਟਸ ਜਿਹੜੇ ਸਾਡੇ ਆਸੇ-ਪਾਸੇ ਪਏ ਨੇ, ਇਹ ਸਾਰੇ ਇੱਕ ਐਨਰਜੀ ਦੇ ਨਾਲ ਕਨੈਕਟਡ ਨੇ। ਹੁਣ ਐਨਰਜੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਇੱਥੇ। Law of conservation of energy ਦੱਸਦਾ ਹੈ ਕਿ ਐਨਰਜੀ ਨਾ ਤਾਂ ਬਣਾਈ ਜਾ ਸਕਦੀ ਹੈ ਤੇ ਨਾ ਡਿਸਟਰੋਏ ਕੀਤੀ ਜਾ ਸਕਦੀ ਹੈ, ਉਹ ਸਿਰਫ ਇੱਕ ਫਾਰਮ ਤੋਂ ਦੂਜੀ ਫਾਰਮ ਦੇ ਵਿੱਚ ਕਨਵਰਟ ਕੀਤੀ ਜਾ ਸਕਦੀ ਹੈ। ਜਿੱਦਾਂ ਅਸੀਂ ਸਾਰੇ ਗੁਰਦੁਆਰੇ ਵਿੱਚ ਜਾ ਕੇ ਸੇਵਾ ਕਰਦੇ ਹਾਂ, ਜਦ ਆਪਾਂ ਦੂਜਿਆਂ ਦੀ ਹੈਲਪ ਕਰਦੇ ਹਾਂ ਨਾ, ਤੇ ਸਾਡੇ ਕੋਲ ਉਹ ਪੋਜ਼ਿਟਿਵ ਐਨਰਜੀ ਵਾਪਸ ਆਉਂਦੀ ਆ। ਇਹ ਪੋਜ਼ਿਟਿਵ ਐਨਰਜੀ ਸਿਰਫ ਉਹ ਬੰਦੇ ਕੋਲ ਨਹੀਂ ਰਹਿੰਦੀ ਜਿਹਦੀ ਅਸੀਂ ਹੈਲਪ ਕੀਤੀ, ਬਲਕਿ ਇਹ universe ਦੇ ਵਿੱਚ ਸਾਰਿਆਂ ਕੋਲ ਸਪਰੈਡ ਹੋ ਜਾਂਦੀ ਆ। ਜਿਹੜੇ ਬੰਦੇ ਦੀ ਅਸੀਂ ਹੈਲਪ ਕੀਤੀ, ਉਹ ਬਹੁਤ ਖੁਸ਼ ਹੋ ਜਾਂਦਾ ਤੇ ਮੋਟੀਵੇਟਿਡ ਫੀਲ ਹੋਣ ਕਰਕੇ ਉਹ ਹੋਰ ਅੱਗੇ ਲੋਕਾਂ ਦੀ ਹੈਲਪ ਕਰਦਾ। ਸਾਨੂੰ ਗੁਰਬਾਣੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਬਾਰੇ ਬਹੁਤ ਤਰੀਕਿਆਂ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਅਗਰ ਜੇ ਆਪਾਂ ਇਹ ਚੀਜ਼ਾਂ ਸਮਝਾਂਗੇ ਤਾਂ ਹੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਪਾਵਾਂਗੇ, ਮੈਂਟਲੀ ਵੀ ਤੇ ਫਿਜ਼ੀਕਲੀ ਵੀ। ਹੁਣ ਦੂਜੇ ਨੰਬਰ ਦੇ ਲਾਅ ਦੀ ਗੱਲ ਕਰ ਲੈਂਦੇ ਆ, ਦਾ ਲਾਅ ਆਫ ਵਾਈਬ੍ਰੇਸ਼ਨ। ਹੁਣ ਗੱਲ ਕਰਦੇ ਹਾਂ ਉਸ ਲਾਅ ਦੀ ਜਿਹਦੇ ਨਾਲ ਤੁਸੀਂ ਜ਼ਿੰਦਗੀ ਦੇ ਵਿੱਚ ਹਰ ਇੱਕ ਪਾਵਰਫੁਲ ਚੀਜ਼ ਨੂੰ ਹਾਸਿਲ ਕਰ ਸਕਦੇ ਹੋ। ਐਲਬਰਟ ਆਇਨਸਟਾਈਨ ਨੇ ਕਿਹਾ ਸੀਗਾ, "Everything in life is vibration." ਸਾਨੂੰ ਇਹ ਚੀਜ਼ਾਂ ਛੋਟੇ ਹੁੰਦੇ ਸਕੂਲ ਦੇ ਵਿੱਚ ਪੜ੍ਹਾਈਆਂ ਜ਼ਰੂਰ ਗਈਆਂ ਨੇ, ਪਰ ਵਧੀਆ ਤਰ੍ਹਾਂ ਸਮਝਾਈਆਂ ਨਹੀਂ ਗਈਆਂ। ਆਜੋ ਸਮਝੀਏ ਇਹਦਾ ਮਤਲਬ ਕੀ ਆ। ਇਹ ਸੋਚੋ, ਜਿੰਨੀ ਤੁਸੀਂ ਪੋਜ਼ਿਟਿਵ ਐਨਰਜੀ ਦੇ ਵਿੱਚ ਵਾਈਬ੍ਰੇਟ ਕਰੋਗੇ, ਉਨੀ ਪੋਜ਼ਿਟਿਵ ਐਨਰਜੀ ਤੁਹਾਡੇ ਕੋਲ ਵਾਪਸ ਆਊਗੀ। ਹੁਣ ਰੇਡੀਓ ਫ੍ਰੀਕੁਐਂਸੀ ਬਾਰੇ ਹੀ ਗੱਲ ਕਰ ਲਈਏ। ਜਿਵੇਂ ਤੁਸੀਂ ਇੱਕ ਰੇਡੀਓ ਫ੍ਰੀਕੁਐਂਸੀ ਨੂੰ ਸੈੱਟ ਕਰੋਗੇ ਮੰਨ ਲਓ ਅਠਾਨਵੇਂ ਪੁਆਇੰਟ ਇੱਕ ਤੇ, ਤੇ ਉਹਨੇ ਆਪੇ ਹੀ ਸਹੀ ਚੈਨਲ ਤੋਂ ਫ੍ਰੀਕੁਐਂਸੀ ਲੈ ਲੈਣੀ ਆ ਤੇ ਰੇਡੀਓ ਚਲਾ ਦੇਣਾ। ਹੁਣ ਐਦਾਂ ਹੀ ਅਸੀਂ ਵੀ ਮੰਨ ਲਓ ਸਹੀ ਫ੍ਰੀਕੁਐਂਸੀ ਦੇ ਵਿੱਚ ਟਿਊਨ ਇਨ ਕਰਤਾ ਤੇ universe ਨੂੰ ਇਹ ਦੱਸਤਾ ਕਿ ਬਈ ਆਪਾਂ ਸਕਸੈਸ ਲਈ ਹੁਣ ਰੈਡੀ ਆ, ਤੇ universe ਤੁਹਾਨੂੰ ਉਹੀ ਰੇਡੀਓ ਚੈਨਲ ਵਾਂਗੂ ਉਹ ਫ੍ਰੀਕੁਐਂਸੀ ਦੇ ਵਿੱਚ ਟਿਊਨ ਇਨ ਕਰ ਦੂਗਾ। ਫੋਰ ਐਗਜ਼ਾਮਪਲ, ਜੇ ਤੁਸੀਂ ਸਕਸੈਸ ਮੰਗੀ ਤੇ ਉਹਨੇ ਤੁਹਾਨੂੰ ਸਕਸੈਸ ਦੇ ਦੇਣੀ। ਹੁਣ ਐਦਾਂ ਹੀ ਜੇ ਤੁਸੀਂ ਇੱਕ ਨੈਗੇਟਿਵ ਫ੍ਰੀਕੁਐਂਸੀ ਦੇ ਵਿੱਚ ਟਿਊਨ ਇਨ ਕਰ ਲੋਗੇ ਤਾਂ ਫਿਰ ਤੁਹਾਨੂੰ ਨੈਗੇਟਿਵਿਟੀ ਵਾਪਸ ਮਿਲਣੀ ਹੈ universe ਵੱਲੋਂ। ਹੁਣ ਸੋਚੋ, ਜਦ ਆਪਾਂ ਗੁਰੂ ਘਰ ਜਾਂਦੇ ਆ, ਸਾਨੂੰ ਕਿੰਨੀ positivity ਫੀਲ ਹੁੰਦੀ ਆ। ਕਿਉਂ ਹੁੰਦੀ ਆ? ਕਿਉਂਕਿ ਉੱਥੇ ਸਾਰੇ ਬੰਦੇ ਇੱਕ ਪੋਜ਼ਿਟਿਵ ਫ੍ਰੀਕੁਐਂਸੀ ਦੇ ਵਿੱਚ ਟਿਊਨ ਇਨ ਹੁੰਦੇ ਨੇ। ਹੁਣ ਐਦਾਂ ਹੀ ਜੇ ਤੁਸੀਂ ਆਪਣੇ ਲਈ ਕੁਝ ਕਰਨਾ ਚਾਹੁੰਦੇ ਹੋ ਤੇ ਉਹ ਕਰਨ ਤੋਂ ਪਹਿਲਾਂ ਤੁਸੀਂ ਚੰਗੀ ਪੋਜ਼ਿਟਿਵ ਵਾਈਬ ਦੇ ਵਿੱਚ ਹੈਗੇ ਹੋ ਜਾਂ ਪੋਜ਼ਿਟਿਵ ਫ੍ਰੀਕੁਐਂਸੀ ਦੇ ਵਿੱਚ ਟਿਊਨਡ ਇਨ ਹੋ, ਤਾਂ ਉਹ ਕੰਮ ਬਣੂਗਾ ਹੀ ਬਣੂਗਾ, ਕੋਈ ਉਸ ਕੰਮ ਨੂੰ ਰੋਕ ਨਹੀਂ ਪਾਊਗਾ। ਹੁਣ ਗੱਲ ਕਰਨ ਲੱਗੇ ਹਾਂ ਤੀਜੇ ਲਾਅ ਦੀ, ਦਾ ਲਾਅ ਆਫ ਐਕਸ਼ਨ। ਇਹਦੇ ਬਾਰੇ ਤੁਸੀਂ ਬਹੁਤ ਸੁਣਿਆ ਹੋਣਾ, ਪਰ ਇਹਦੀ ਸੱਚਾਈ ਅੱਜ ਮੈਂ ਤੁਹਾਨੂੰ ਦੱਸੂਗਾ। ਹੁਣ ਇਸ ਲਾਅ ਨੂੰ ਜੇ ਤੁਸੀਂ ਨਾ ਸਮਝਿਆ ਤੇ ਤੁਸੀਂ ਬਹੁਤ ਪਿੱਛੇ ਰਹਿ ਜਾਓਗੇ ਜ਼ਿੰਦਗੀ ਦੇ ਵਿੱਚ, ਪਰ ਜੇ ਤੁਸੀਂ ਅਪਲਾਈ ਕਰ ਲਿਆ, ਤੁਹਾਨੂੰ ਇੱਕ ਗੱਲ ਜ਼ਰੂਰ ਸਮਝ ਆ ਜਾਣੀ ਹੈ ਕਿ ਸਾਰਾ ਕੁਝ ਜੋ ਵੀ ਇਸ ਦੁਨੀਆ ਤੇ ਆਪਾਂ ਦੇਖ ਰਹੇ ਹਾਂ, ਕਰ ਰਹੇ ਹਾਂ, ਇਹ ਸਾਰਾ ਕੁਝ ਸਾਡੇ ਹੱਥ ਦੇ ਵਿੱਚ ਹੈ। ਭਾਵੇਂ ਤੁਸੀਂ ਸਕਸੈਸ ਲੈਣੀ ਆ ਤੇ ਭਾਵੇਂ ਤੁਸੀਂ ਫੇਲੀਅਰ, ਇਹ ਤੁਹਾਡੇ ਹੱਥ ਦੇ ਵਿੱਚ ਹੀ ਹੈ। ਹੁਣ ਜਦ ਵੀ ਆਪਾਂ ਵੇਟ ਕਰਦੇ ਆ ਨਾ ਕਿ ਓਕੇ ਚੰਗਾ ਟਾਈਮ ਆਊਗਾ, ਫੇਰ ਆਪਾਂ ਕੁਝ ਚੰਗਾ ਕਰਾਂਗੇ, ਤਾਂ ਉਹ ਇੱਕ ਬਹੁਤ ਗਲਤ ਚੀਜ਼ ਹੈ ਕਿ ਉਡੀਕ ਕਰਨਾ ਕਿਸੇ ਚੀਜ਼। ਹੁਣ ਸਾਨੂੰ ਕਰਨਾ ਕੀ ਚਾਹੀਦਾ? ਸਾਨੂੰ ਐਕਸ਼ਨ ਲੈਣਾ ਚਾਹੀਦਾ, ਭਾਵੇਂ ਆਪਾਂ ਛੋਟਾ ਜਿਹਾ ਲੈ ਲਈਏ, ਭਾਵੇਂ ਬਹੁਤ ਵੱਡਾ ਐਕਸ਼ਨ ਲੈ ਲਈਏ। universe ਹਰ ਇੱਕ ਐਕਸ਼ਨ ਦਾ ਰਿਪਲਾਈ ਰਿਐਕਸ਼ਨ ਦੇ ਵਿੱਚ ਕਰਦਾ। ਜੇ ਤੁਹਾਡਾ ਐਕਸ਼ਨ ਛੋਟਾ ਹੈ, still you will get a reply from universe. ਮਤਲਬ universe ਕੋਈ ਵੀ ਤੁਹਾਡਾ ਐਕਸ਼ਨ ਲਿੱਤਾ ਹੋਇਆ ਬਰਬਾਦ ਨਹੀਂ ਜਾਣ ਦਊਗਾ। ਜਿਹੜਾ ਵੀ ਐਕਸ਼ਨ ਲਓਗੇ, ਉਹਦਾ ਰਿਐਕਸ਼ਨ ਤੁਹਾਨੂੰ ਮਿਲਣਾ। ਹੁਣ ਇਮੇਜਿਨ ਕਰੋ, ਇੱਕ ਰਾਈਟਰ ਆਪਣੇ ਖਾਲੀ ਪੇਜ ਨੂੰ ਵੇਖ ਰਿਹਾ ਤੇ ਇਨਸਪੀਰੇਸ਼ਨ ਦੀ ਵੇਟ ਕਰ ਰਿਹਾ। ਹੁਣ ਜਿੰਨਾ ਚਿਰ ਉਹ ਵੇਟ ਕਰੂਗਾ, ਓਨਾ ਚਿਰ ਉਹਦਾ ਪੇਜ ਐਮਪਟੀ ਰਹੂਗਾ, ਖਾਲੀ ਰਹੂਗਾ। ਪਰ ਜਦੋਂ ਉਹ ਲਿਖਣਾ ਸ਼ੁਰੂ ਕਰਦਾ ਹੈ ਤੇ ਉਹਨੂੰ ਇਨਸਪੀਰੇਸ਼ਨ ਵੀ ਆਪੇ ਹੀ ਆ ਜਾਂਦੀ ਹੈ। ਹੁਣ ਸਕਸੈਸ ਵੱਡੇ ਮੂਵਸ ਤੋਂ ਨਹੀਂ ਮਿਲਦੀ, ਛੋਟੇ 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 ਸਟੈਪਸ ਤੋਂ ਮਿਲਦੀ ਹੈ। ਹੁਣ ਇਸ ਲਾਅ ਨੂੰ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਿੱਦਾਂ ਕਰਨਾ? ਕੋਈ ਵੀ ਕੰਮ ਕਰਨਾ ਹੈ ਨਾ, ਵੱਡੇ ਐਕਸ਼ਨਸ ਦਾ ਵੇਟ ਨਾ ਕਰੋ ਤੇ ਕੱਲ੍ਹ ਤੇ ਨਾ ਪਾਓ, ਅੱਜ ਲਓ, ਭਾਵੇਂ ਇੱਕ ਛੋਟਾ ਐਕਸ਼ਨ ਲਓ, ਛੋਟੇ ਛੋਟੇ ਸਟੈਪਸ ਦੇ ਵਿੱਚ ਵੰਡੋ। ਜਦ ਐਕਸ਼ਨ ਲਓਗੇ ਤੇ universe ਤੁਹਾਡੀ ਹਰ ਇੱਕ ਚੀਜ਼ ਨੂੰ ਪੁਗਾਊਗਾ ਜੋ ਤੁਹਾਨੂੰ ਚਾਹੀਦੀ ਆ। Every action has equal and opposite reaction. ਹੁਣ ਜੇ ਸਕੂਲਾਂ ਦੇ ਵਿੱਚ ਸਾਨੂੰ ਇਹ ਪੜ੍ਹਾਇਆ ਗਿਆ ਸੀ, ਇਹਦਾ ਅਸਲੀ ਮਤਲਬ ਇਹ ਵੀ ਹੈਗਾ ਕਿ ਜ਼ਿੰਦਗੀ ਦੇ ਵਿੱਚ ਜੋ ਕੋਈ ਵੀ ਆਪਾਂ ਛੋਟੇ ਤੋਂ ਲੈ ਕੇ ਵੱਡਾ ਐਕਸ਼ਨ ਲਵਾਂਗੇ, ਸਾਨੂੰ ਉਹਦਾ ਇੱਕ ਵਧੀਆ ਤੇ ਪੋਜ਼ਿਟਿਵ ਰਿਸਪੌਂਸ universe ਵੱਲੋਂ ਮਿਲੂਗਾ। ਜੇ ਉਹ ਗੱਲ ਪੋਜ਼ਿਟਿਵ ਹੈਗੀ ਆ, ਜੇ ਉਹ ਗੱਲ ਚੰਗੀ ਹੈਗੀ ਆ, ਜੇ ਆਪਾਂ ਕਿਸੇ ਦੀ ਪੋਜ਼ਿਟਿਵ ਥਿੰਕਿੰਗ ਬਾਰੇ ਗੱਲ ਕਰ ਰਹੇ ਹਾਂ ਜਾਂ ਪੋਜ਼ਿਟਿਵਿਟੀ ਬਾਰੇ ਗੱਲ ਕਰ ਰਹੇ ਹਾਂ, ਤਾਂ ਸਾਨੂੰ ਪੋਜ਼ਿਟਿਵਿਟੀ ਹੀ ਮਿਲੂਗੀ ਵਾਪਸ। ਹੁਣ ਚੌਥੇ ਲਾਅ ਦੀ ਗੱਲ ਕਰ ਲਈਏ, ਜਿਹਦਾ ਨਾਮ ਆ ਦਾ ਲਾਅ ਆਫ ਕੋਰਸਪੋਂਡੈਂਸ। ਹੁਣ ਗੱਲ ਕਰਨ ਲੱਗਿਆ ਖਜ਼ਾਨੇ ਦੀ ਇੱਕ ਐਸੀ ਚੀਜ਼ ਜਿਹੜੀ ਤੁਹਾਡੀ ਜ਼ਿੰਦਗੀ ਦਿਨਾਂ ਦੇ ਵਿੱਚ ਬਦਲ ਸਕਦੀ ਆ। ਹੁਣ ਇਹ ਹੈਗੀ ਕੀ ਹੈ ਤੇ ਕਿਵੇਂ ਕੰਮ ਕਰਦੀ ਆ, ਆਜੋ ਵੇਖਦੇ ਹਾਂ। ਹੁਣ ਕਦੇ ਤੁਸੀਂ ਇਹ ਨੋਟਿਸ ਕੀਤਾ ਕਿ ਇੱਕ ਨੈਗੇਟਿਵ ਥੋਟ ਕਈ ਵਾਰ ਸਾਡੇ ਦਿਮਾਗ ਦੇ ਵਿੱਚ ਅੜ ਜਾਂਦਾ ਕਿ ਯਾਰ ਅੱਜ ਕੋਈ ਨੁਕਸਾਨ ਹੋਊਗਾ। ਉਹ ਨੁਕਸਾਨ ਹੋਣਾ ਨਹੀਂ ਹੁੰਦਾ, ਪਰ ਜਦ ਆਪਾਂ ਸੋਚਦੇ ਹਾਂ ਉਹਨੂੰ ਤੇ ਦਸ ਤੋਂ ਪੰਦਰਾਂ ਵਾਰ ਰਿਪੀਟ ਕਰ ਲੈਂਦੇ ਹਾਂ ਨਾ ਆਪਣੇ ਦਿਮਾਗ ਦੇ ਵਿੱਚ, ਯਾਰ ਕੋਈ ਨੁਕਸਾਨ ਹੋ ਜਾਊਗਾ, ਕਿਸੇ ਨਾਲ ਦੇ ਨੂੰ ਕਹਿਤਾ, ਫਿਰ ਉਹਦੇ ਵੀ ਦਿਮਾਗ ਦੇ ਵਿੱਚ ਤੁਰਨ ਲੱਗ ਗਿਆ, ਫਿਰ ਉਹ ਨੁਕਸਾਨ ਹੋ ਜਾਂਦਾ। ਹੁਣ ਇੱਥੇ ਗੱਲ ਕੀ ਆ? ਹੁਣ ਇੱਥੇ ਗੱਲ ਐਦਾਂ ਆ ਕਿ ਜੋ ਵੀ ਆਪਾਂ ਸੋਚਾਂਗੇ ਨਾ, ਉਹ universe, ਪਤਾ ਕੀ ਗੱਲ ਆ, universe ਐ ਨਹੀਂ ਹੈਗਾ ਵੀ ਕੋਈ ਚੀਜ਼ ਨੂੰ ਨਾ ਕਰੂਗੀ ਜੋ ਤੁਹਾਡੇ ਲਈ ਮਾੜੀ ਆ, ਕਿਸੇ ਚੀਜ਼ ਨੂੰ ਹਾਂ ਕਰੂਗੀ। universe ਗੱਲ ਐਦਾਂ ਮੰਨਦੀ ਆ ਕਿ ਉਹਨੂੰ ਜੋ ਤੁਸੀਂ ਬੋਲੋਗੇ, ਉਹਨੇ ਯੈਸ ਦੇ ਵਿੱਚ ਜਵਾਬ ਦੇਣਾ। ਹੁਣ ਤੁਸੀਂ ਉਹਨੂੰ ਕਿਹਾ ਕਿ ਯਾਰ ਨੁਕਸਾਨ ਹੋਣਾ, ਤੇ ਉਹਨੇ ਨੁਕਸਾਨ ਕਰਾ ਦੇਣਾ। ਹੁਣ ਜੇ ਤੁਸੀਂ ਉਹਨੂੰ ਕਹੋਗੇ ਯਾਰ ਅੱਜ ਸਾਰਾ ਕੁਝ ਵਧੀਆ, ਯਾਰ ਅੱਜ ਮੈਂ ਕਿੰਨਾ ਵਧੀਆ ਕੈਮਰੇ ਤੇ ਲੱਗ ਰਿਹਾ, ਜਾਂ ਅੱਜ ਮੈਂ ਕਿੰਨੀ ਵਧੀਆ ਸਕ੍ਰਿਪਟ ਬੋਲ ਰਿਹਾ, ਜਾਂ ਅੱਜ ਮੈਂ ਕਿੰਨੀ ਵਧੀਆ ਗੱਲ ਕਰ ਰਿਹਾ ਹਾਂ ਨਾ ਕੈਮਰੇ ਤੇ, ਤਾਂ ਉਹਨੇ ਹੋਰ ਪੋਜ਼ਿਟਿਵ ਥਿੰਕਿੰਗ ਸਾਨੂੰ ਦੇਣੀ ਹੈ।
ਜਿਵੇਂ ਹੁਣ ਮੈਂ ਪੋਜ਼ਿਟਿਵ ਫੀਲ ਕਰ ਰਿਹਾ ਗੱਲਾਂ ਕਹਿ ਕੇ। ਹੁਣ ਲਾਅ ਆਫ ਕੋਰਸਪੋਂਡੈਂਸ ਕਹਿੰਦਾ ਕੀ ਹੈ? ਕਹਿੰਦਾ ਕਿ ਜੋ ਤੁਹਾਡੇ ਅੰਦਰ ਚੱਲ ਰਿਹਾ, ਜੋ ਤੁਹਾਡੀ ਅੰਦਰ ਦੀ ਦੁਨੀਆ ਦੇ ਵਿੱਚ ਚੱਲ ਰਿਹਾ, ਉਹੀ ਤੁਸੀਂ ਬਾਹਰ ਰਿਫਲੈਕਟ ਕਰੋਗੇ। ਹੁਣ ਜੇ ਅੰਦਰ ਪੋਜ਼ਿਟਿਵਿਟੀ ਹੈ ਤੇ ਬਾਹਰ ਵੀ ਪੋਜ਼ਿਟਿਵਿਟੀ ਹੋਊਗੀ। ਜੇ ਅੰਦਰ ਨੈਗੇਟਿਵ ਕੋਈ ਗੱਲ ਆ ਗਈ, ਨੈਗੇਟਿਵਿਟੀ ਰਿਫਲੈਕਟ ਕਰ ਰਹੇ ਹੋ ਅੰਦਰ ਵਾਲੇ ਮਿਰਰ ਦੇ ਵਿੱਚ, ਤੇ ਉਹ ਬਾਹਰ ਵੀ ਨੈਗੇਟਿਵਿਟੀ ਰਿਫਲੈਕਟ ਹੁੰਦੀ ਆ। ਮੰਨ ਲਓ ਜਿਵੇਂ ਆਪਾਂ ਸ਼ੀਸ਼ੇ ਦੇ ਮੂਹਰੇ ਖੜੇ ਆ, ਜਿੱਦਾਂ ਦੇ ਆਪਾਂ ਹੈਗੇ ਆ ਉਦਾਂ ਦਾ ਉਹ ਰਿਫਲੈਕਟ ਕਰਕੇ ਸਾਨੂੰ ਦੱਸਦਾ। Same with the universe. ਹੁਣ ਇਹ ਲਾਅ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਯੂਜ਼ ਕਿੱਦਾਂ ਕਰਨਾ ਕਿ ਕੋਈ ਵੀ ਨੈਗੇਟਿਵ ਥੋਟ ਆਉਂਦਾ, ਟਰਾਈ ਕਰੋ ਜਾਂ ਸੋਚੋ ਇਹਨੂੰ ਕਿੱਦਾਂ ਪੋਜ਼ਿਟਿਵਿਟੀ ਦੇ ਵਿੱਚ ਚੇਂਜ ਕੀਤਾ ਜਾਵੇ। ਭਾਵੇਂ ਤੁਸੀਂ ਇਹੀ ਸੋਚ ਲਓ ਕਿ ਜੇ ਮੈਂ ਨੈਗੇਟਿਵ ਸੋਚਿਆ ਤਾਂ ਬਈ ਮੇਰੇ ਮੂਹਰੇ ਨੈਗੇਟਿਵ ਚੀਜ਼ ਆ ਜਾਣੀ ਆ, ਮਤਲਬ ਮੈਨੂੰ universe ਨੇ ਉਹੀ ਰਿਫਲੈਕਟ ਕਰ ਦੇਣਾ ਜੋ ਮੈਂ ਸੋਚਾਂਗਾ। So change your negative thought, ਉਹਨੂੰ ਚੇਂਜ ਕਰੋ ਕਿਸੇ ਨਾ ਕਿਸੇ ਤਰੀਕੇ ਪੋਜ਼ਿਟਿਵ ਦੇ ਵਿੱਚ। ਮੰਨ ਲਓ ਕੋਈ ਚੀਜ਼ ਗਲਤ ਹੋ ਚੁੱਕੀ ਆ, ਉਹਦੇ ਬਾਰੇ ਵਾਰ-ਵਾਰ ਸੋਚਣ ਨਾਲੋਂ ਆਪਣੇ ਆਪ ਨੂੰ ਇਹ ਕਹੋ ਕਿ ਜੋ ਕੁਝ ਹੁੰਦਾ ਚੰਗੇ ਲਈ ਹੁੰਦਾ। ਜੇ ਇਹ ਹੁਣ ਇੱਕ ਲਾਈਨ ਬਣਾਈ ਗਈ ਹੈ, ਇਹ ਲਾਅ ਆਫ ਕੋਰਸਪੋਂਡੈਂਸ ਨੂੰ ਪੂਰਾ ਸਪੋਰਟ ਕਰਦੀ ਆ, ਕਿਉਂਕਿ ਜਦ ਆਪਾਂ ਇਹ ਕਹਤਾ ਨਾ ਜੋ ਕੁਝ ਹੁੰਦਾ ਚੰਗੇ ਲਈ ਹੁੰਦਾ, ਤਾਂ ਫਿਰ universe ਨੂੰ ਪਤਾ ਲੱਗ ਗਿਆ ਹੁਣ ਬਸ ਇਹਨੂੰ ਚੰਗਾ ਹੀ ਦੇਣਾ। ਹੁਣ ਜੇ ਤੁਸੀਂ ਇਹ ਅਪਰੋਚ ਆਪਣੀ ਜ਼ਿੰਦਗੀ ਦੇ ਵਿੱਚ ਯੂਜ਼ ਕਰ ਲਈ ਤੇ ਫਿਰ ਤੁਹਾਨੂੰ ਜਿਹੜੀ ਰਿਐਲਿਟੀ ਆ ਨਾ, ਜਿਹੜੀ ਤੁਸੀਂ ਮਾਈਂਡ ਦੇ ਵਿੱਚ ਸੋਚਦੇ ਹੋ, ਉਹ ਤੁਹਾਨੂੰ ਮੂਹਰੇ ਦਿਖ ਜੂਗੀ, ਉਹ ਰੀਅਲ ਦੇ ਵਿੱਚ, ਰੀਅਲ ਲਾਈਫ ਦੇ ਵਿੱਚ ਤੁਹਾਨੂੰ ਸ਼ੋਅ ਹੋਣ ਲੱਗ ਜੂਗੀ। ਹੁਣ ਇਹ ਸੀਗੇ universe ਦੇ ਚਾਰ ਲਾਜ਼, ਪਰ ਟੋਟਲ universe ਦੇ ਵਿੱਚ ਬਾਰਾਂ ਲਾਜ਼ ਨੇ ਜੋ ਸਾਡੀ ਜ਼ਿੰਦਗੀ ਤੇ ਬਹੁਤ ਵੱਡਾ ਇੰਪੈਕਟ ਲੈ ਕੇ ਆਉਂਦੇ ਨੇ। ਹੁਣ ਜੇ ਤੁਸੀਂ ਬਾਕੀ ਦੇ ਅੱਠ ਲਾਜ਼ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਬੈਲ ਨੂੰ ਕਲਿੱਕ ਜ਼ਰੂਰ ਕਰ ਲਿਓ, ਕਿਉਂਕਿ ਜਿੱਦਾਂ ਹੀ ਮੈਂ ਵੀਡੀਓ ਪਾਵਾਂਗਾ ਅਗਲੇ ਲਾਜ਼ ਦੀ, ਤੁਹਾਨੂੰ ਨੋਟੀਫਿਕੇਸ਼ਨ ਆ ਜਾਊਗੀ, ਤੁਸੀਂ ਈਜ਼ੀਲੀ ਵੇਖ ਸਕਦੇ ਹੋ।